ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਆਪਣੀ ਕਣਕ ਨਿਸਰਨ ਲੱਗ ਪਈ ਤੇ ਇਹ ਆਪਾਂ ਤੁਹਾਨੂੰ ਅੱਜ ਵਿਖਾਉਣੇ ਆ। ਇਹ ਕਣਕ ਬੀਜੀ ਕਦੋਂ ਸੀ, ਆਪਾਂ ਉਹ ਵੀ ਤੁਹਾਨੂੰ ਦੱਸਾਂਗੇ ਤੇ ਬਾਕੀ ਕੀ ਕੁਛ ਪਾਇਆ ਇਹਦੇ 'ਚ, ਕਿੰਨੀਆਂ ਕੁ ਸਪਰੇਆਂ ਕਰਤੀਆਂ ਤੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਅੱਜ ਆਪਾਂ ਗੱਲ ਕਰਨੀ ਆ ਛਿੱਟੇ ਦੀ। ਜਿੰਨੀ ਵੀ ਨਿਸਰੀ ਆ, ਜਿਹੜੇ ਛਿੱਟੇ ਨਿਕਲੇ ਆ, ਉਹ ਅੱਜ ਆਪਾਂ ਤੁਹਾਨੂੰ ਵਿਖਾਉਣੇ ਆ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਆਓ ਹੁਣ ਆਪਾਂ ਵੇਖਦੇ ਹਾਂ ਕਣਕ। ਪਹਿਲਾਂ ਤਾਂ ਕਣਕ ਦਾ ਕੱਦ ਵੇਖੋ, ਕਿਹੜੀ ਵੈਰਾਈਟੀ ਆ ਉਹ ਆਪਾਂ ਤੁਹਾਨੂੰ ਦੱਸਾਂਗੇ। ਵੀ ਇਹ ਪੱਟ ਪੱਟ ਦੇ ਨੇੜੇ ਆ, ਜਿਵੇਂ ਆਪਾਂ ਕਹਿ ਦਈਏ ਵੀ ਜਿਵੇਂ ਪੁਰਾਣੇ ਬੰਦੇ ਕਹਿ ਦਿੰਦੇ ਆ ਵੀ ਗੋਡੇ ਤੋਂ ਵੱਡੀ, ਵੀ ਮੋਟੇ ਪੱਟ, ਐਡੀ ਐਡੀ ਕਣਕ ਆ ਇਹ। ਤੇ ਬਾਕੀ ਇਹਦੇ ਪੱਤੇ ਵੇਖੋ ਤੁਸੀਂ, ਉਹ ਹੁਣ ਥੋੜ੍ਹਾ ਜਿਹਾ ਪਤਲਾ ਲੱਗਦਾ ਪੱਤਾ ਤੇ ਪਰ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ। ਪਹਿਲਾਂ ਇੱਦੋਂ ਵੀ ਪਤਲੇ ਸੀ ਪੱਤੇ ਇਹਦੇ ਤੇ ਰੰਗ ਵੀ ਬਹੁਤ ਵਧੀਆ ਕਣਕ ਦਾ। ਹਜੇ ਤੱਕ ਆਪਾਂ ਇਹਨੂੰ ਦੋ ਪਾਣੀ ਲਾਏ ਆ। ਤੇ ਹੁਣ ਆਪਾਂ ਗੱਲ ਕਰਨੀ ਹੈ ਛਿੱਟਿਆਂ ਦੀ। ਇਹਦਾ ਛਿੱਟੇ ਆਪਾਂ ਤੁਹਾਨੂੰ ਵਿਖਾਉਂਦੇ ਆ। ਜਿਹੜਾ ਵੀ ਕੋਈ ਛਿੱਟਾ ਇਹਨੇ ਕੱਢਿਆ ਹੁਣ ਤੱਕ, ਉਹਦੇ ਵਿੱਚ ਕੋਈ ਵੀ ਐਂ ਨਹੀਂ ਵੀ ਜਾਂ ਤਾਂ ਥੱਲੇ ਕੋਈ ਚਿੱਟਾ ਜਿਹਾ ਦਾਗ ਜਿਹਾ ਦਿਸੂ ਜਾਂ ਕੋਈ ਤਾਂਹ ਦਿਸੂ। ਆਹ ਧੁੱਪ ਪੈਣ ਨਾਲ ਮਾੜਾ ਜਿਹਾ ਆਪਾਂ ਨੂੰ ਐਂ ਲੱਗਦਾ ਵੀ ਉੱਤੋਂ ਚਿੱਟੇ ਜਿਹੇ ਆ, ਨਹੀਂ, ਸਾਰੇ ਛਿੱਟੇ ਹੀ ਆਏ ਆ, ਕੋਈ ਛਿੱਟਾ ਐਂ ਨਹੀਂਗਾ ਵੀ ਆਪਾਂ ਆਖੀਏ ਕੋਈ ਇੱਕ ਅੱਧਾ ਛਿੱਟਾ ਹੋਊਗਾ। ਮੈਂ ਤੁਹਾਨੂੰ ਵਿਖਾ ਦਿੰਦਾ। ਕੇਰਾਂ ਪਰਮਾਤਮਾ ਦੀ ਕਿਰਪਾ ਹੋਈ ਹੈ, ਛਿੱਟੇ ਬਹੁਤ ਵਧੀਆ। ਤੇ ਇਹ ਕਣਕ ਬੀਜੀ ਹੋਈ ਹੈ ਜ਼ੀਰੋ ਡਰਿਲ ਨਾਲ। ਤੇ ਬੀਜਣ ਦਾ ਟਾਈਮ ਆਪਾਂ ਤੁਹਾਨੂੰ ਦੱਸਦੇ ਹਾਂ, ਇਹ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਬੀਜੀ ਹੈ। ਬਾਕੀ ਇਹ ਕਣਕ ਆਪਾਂ ਬੀਜੀ ਵੀ ਕਣੀਆਂ ਪੈਂਦੀਆਂ 'ਚ ਹੈ। ਉੱਦੇ ਕਣੀਆਂ ਪਈ ਜਾਂਦੀਆਂ ਸੀ, ਮੀਂਹ ਜਿਹਾ ਪੈਣ ਲੱਗ ਪਿਆ ਸੀ, ਵੀ ਇੰਨਾ ਵੀ ਨਹੀਂ ਸੀ ਵੀ ਉਹ ਕੰਮ ਰੁਕ ਗਿਆ ਸੀਗਾ, ਕਿਉਂਕਿ ਅੱਪੜ ਵਾਹਣ 'ਚ ਫਿਰ ਟਰੈਕਟਰ ਸਲਿੱਪ ਲੈਣ ਲੱਗ ਪੈਂਦਾ ਜਦੋਂ ਆਪਾਂ ਜ਼ੀਰੋ ਡਰਿਲ ਨਾਲ ਬੀਜਦੇ ਹਾਂ। ਤੇ ਕਣਕ ਬਹੁਤ ਵਧੀਆ, ਕੇਰਾਂ ਜ਼ਰੂਰ ਡਾਊਨ ਪੈ ਗਿਆ ਸੀ ਕੰਮ ਜਦੋਂ ਗਰਮੀ ਜਿਹੀ ਪੈ ਗਈ ਸੀ, ਤੇ ਉਦੋਂ ਤਾਂ ਐਂ ਲੱਗਦਾ ਸੀ ਕਣਕਾਂ ਨੇ ਕੁਛ ਨਹੀਂ ਕਰਨਾ। ਤੇ ਬਾਕੀ ਇਹਦੇ 'ਚ ਬਾਈ ਜੀ ਆਪਾਂ ਰੇਹ 3.5 ਗੱਟੇ ਯੂਰੀਆ ਪਾਈ ਆ ਤੇ 50 ਕਿਲੋ ਆਪਾਂ ਇਹਦੇ 'ਚ ਡਾਈ ਬੀਜੀ ਆ, ਕੋਈ ਜ਼ਿਆਦਾ ਡਾਈ ਨਹੀਂ, DAP ਜਿਹਨੂੰ ਆਪਾਂ ਕਹਿੰਦੇ ਨੇ ਡਾਈ ਅਮੋਨੀਆ, 50 ਕਿਲੋ ਕਿੱਲੇ ਦੀ ਤੇ 50 ਕਿਲੋ ਕਿੱਲੇ ਹੀ ਆਪਾਂ ਕਿਲੋ ਹੀ ਬੀ ਪਾਇਆ ਕਿੱਲੇ ਦਾ।
ਕੇਰਾਂ ਕਣਕ ਪੂਰੀ ਵਧੀਆ ਪਰਮਾਤਮਾ ਦੀ ਕਿਰਪਾ ਨਾਲ। ਆਹ ਇੱਥੇ ਵਿਖਾ ਦੇਣਾ ਮੈਂ ਤੁਹਾਨੂੰ ਛਿੱਟੇ। ਥੋੜ੍ਹੀ ਜਿਹੀ ਦਿਨੇ ਗਰਮੀ ਜ਼ਿਆਦਾ ਪਾਉਣ ਲੱਗ ਪਿਆ। ਤੇ ਸਪਰੇਆਂ ਬਾਈ ਆਪਾਂ ਇਹਦੇ ਤੇ ਇੱਕ ਕੀਤੀ ਸੀ, ਉਹ ਆਪਾਂ ਨੂੰ ਤਾਂ ਕਰਨੀ ਪਈ, ਪਾਣੀ ਲੱਗੇ ਤੋਂ ਨਾ ਥੋੜ੍ਹੇ ਜਿਹੇ ਇੱਕ ਪਾਸੇ ਡਾਊਨ ਜਿਹੀ ਪੈ ਗਈ ਸੀ ਇਹ। ਤੇ ਆਪਾਂ ਕੀਤੀ ਸੀ ਉਹ ਸਪਰੇਅ ਮੈਗਨੀਜ਼ ਤੇ ਜੈਂਕ ਦੀ। ਤੇ ਜੈਂਕ ਆਪਾਂ ਵਰਤੀ ਸੀ ਚਲੇਟਡ, ਤੇ ਉਹਦੀ ਆਪਾਂ ਸਪਰੇਅ ਕੀਤੀ ਸੀ। ਅੱਧਾ ਕਿੱਲੋ 2 ਕਿੱਲਿਆਂ ਤੇ ਪਾਇਆ ਸੀ ਉਹ, ਤੇ ਬਹੁਤ ਵਧੀਆ ਰਿਜ਼ਲਟ ਸੀ ਬਈ ਉਹਦਾ। ਆਪਾਂ video ਵੀ ਪਾਈ ਸੀਗੀ, ਵੇਖ ਲਓ ਜੇ ਨਹੀਂ ਵੇਖੀ। ਤੇ ਕਣਕ ਹੁਣ ਮੈਂ ਤੁਹਾਨੂੰ ਵਿਖਾ ਦਿੰਦਾ। ਤੇ ਕਣਕ ਦਾ ਬੀਜ ਹੁਣ ਤੁਸੀਂ ਆਖੋਗੇ ਕਿਹੜਾ ਸੀ ਬਈ? ਬੀਜ ਇਹ ਕੋਈ ਐ ਨਵਾਂ ਬੀਜ ਨਹੀਂ ਸੀ ਕੋਈ ਵੀ, ਤੇ ਨਾ ਹੀ ਇਹ 303 ਸੀ। ਇਹ ਕਣਕ ਦਾ ਬੀਜ ਸੀਗਾ 3086। ਮੈਂ ਜਦੋਂ ਕਣਕ ਬੀਜਦੇ ਸੀ ਉਦੋਂ ਵੀ ਮੈਂ video ਪਾਈ ਸੀ ਵੀ ਆਪਾਂ ਤਾਂ 3086 ਬੀਜਣੀ ਆ। ਤੇ ਕੋਈ ਹਜੇ ਤੱਕ ਇਹਨੂੰ ਜੇ ਵੇਖੀਏ ਆਪਾਂ ਵੀ ਹਲਦੀ ਰੋਗ ਜਿਹਨੂੰ ਕਹਿ ਦਿੰਦੇ ਆ, ਹਲਦੀ ਜਿਹੀ ਉੱਡਣ ਲੱਗ ਪੈਂਦੀ ਹੈ, ਕੋਈ ਕਿਤੇ ਵੀ ਹਜੇ ਤੱਕ ਹੈ ਨਹੀਂ ਗਾ ਉਹ। ਤੇ ਜੇ ਕੋਈ ਲੱਗੂਗਾ ਮਾੜਾ ਮੋਟਾ ਆਪਾਂ ਨੂੰ ਤੇ ਆਪਾਂ ਸਪਰੇਅ ਕਰਾਂਗੇ ਉਹਦੀ। ਸਪਰੇਅ ਤਾਂ ਇੱਕ ਕਰਨੀ ਹੈ, ਜਦੋਂ ਮਾੜਾ ਜਿਹਾ ਆਪਾਂ ਨੂੰ ਲੱਗ ਜੇ ਵੀ ਹੁਣ ਕਿਤੇ ਹੈ ਕੋਈ ਚਾਂਸ, ਤੇ ਆਪਾਂ ਸਪਰੇਅ ਕਰ ਦਿਆਂਗੇ। ਆਇਆ ਜੇ ਆਪਾਂ ਪਹਿਲਾਂ ਹੁਣ ਸਪਰੇਅ ਕਰੀ ਜਾਂਦੇ ਹਾਂ, ਫੇਰ ਫੇਰ ਕਰਾਂਗੇ, ਦੋ ਤਿੰਨ ਸਪਰੇਆਂ ਕਰਨੀਆਂ ਪੈਣਗੀਆਂ। ਤੇ ਆਪਾਂ ਇੱਕ ਸਪਰੇਅ ਨਾਲ ਹੀ ਕੰਮ ਸਾਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਪਾਣੀ ਹਜੇ ਤੱਕ ਦੋ ਹੀ ਲੱਗੇ ਆ, ਤੀਜਾ ਪਾਣੀ ਲਾਉਣਾ ਹੁਣ ਤਿਆਰੀ ਹੈ ਬਸ। ਤੇ ਕਣਕ ਬਹੁਤ ਵਧੀਆ ਹੈ, ਪਰਮਾਤਮਾ ਦੀ ਕਿਰਪਾ ਹੈ, ਅੱਗੇ ਵੀ ਪਰਮਾਤਮਾ ਕਿਰਪਾ ਬਣਾਈ ਰੱਖੇ, ਸਾਰੇ ਥਾਈਂ ਬਣਾਈ ਰੱਖੇ ਬਾਈ। ਤੇ ਇਹ ਸੀ ਆਪਣੀ ਅੱਜ ਦੀ video. ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ।